ਸਤਿ ਸ਼੍ਰੀ ਅਕਾਲ ਜੀ, ਮੈਂ ਮਮਤਾ, ਮਿਡ ਡੇ ਮੀਲ ਜ਼ਿਲ੍ਹਾ ਪ੍ਰਧਾਨ ਪੰਜਾਬ, ਸੀਨੀਅਰ ਮੀਤ ਪ੍ਰਧਾਨ ਜੀ। ਅੱਜ ਅਸੀਂ ਜੋ ਡੀਸੀ ਸਾਹਿਬ ਰਾਹੀਂ ਮੰਗ ਪੱਤਰ ਭੇਜਿਆ ਹੈਗਾ ਵਾ ਪੰਜਾਬ ਮੰਤਰੀ ਨੂੰ, ਭਗਵੰਤ ਮਾਨ ਜੀ ਨੂੰ, ਕਿਉਂਕਿ ਅੱਗੇ ਵੀ ਕਾਫੀ ਮੰਗ ਪੱਤਰ ਅਸੀਂ ਭੇਜੇ ਆ। ਅੱਜ ਮੀਟਿੰਗ ਦੇ ਸਮੇਂ ਦੀ ਵੀ ਐਪਲੀਕੇਸ਼ਨ ਭੇਜੀ ਆ ਵੀ ਸਾਨੂੰ ਜਲਦ ਤੋਂ ਜਲਦ ਮੀਟਿੰਗ ਦਾ ਸਮਾਂ ਦਿੱਤਾ ਜਾਵੇ, ਕਿਉਂਕਿ ਕਾਫੀ ਇਸ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਅੱਜ ਤੱਕ ਸਾਨੂੰ ਕੋਈ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਗਿਆ, ਕੋਈ ਸਾਡੀ ਮਿਹਨਤ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ, ਕੋਈ ਸਾਡੀ ਸੁਣਵਾਈ ਨਹੀਂ ਕੀਤੀ ਗਈ। ਬਹੁਤ ਜ਼ਿਆਦਾ ਅਸੀਂ ਰੈਲੀਆਂ ਮੀਟਿੰਗਾਂ ਵੀ ਕਰ ਰਹੇ ਹਾਂ, ਕਿਉਂਕਿ ਅਸੀਂ ਦੇਖੋ ਇੱਕ 3000 ਰੁਪਏ ਤੇ ਮਿਹਨਤ ਕਰਦੇ ਹਾਂ, ਇੱਕ ਮਹੀਨੇ ਦੀ 3000 ਰੁਪਏ ਤਨਖਾਹ ਦਿੱਤੀ ਜਾਂਦੀ ਆ, ਜੋ ਕਿ ਇੰਨੀ ਮਹਿੰਗਾਈ ਦੇ ਵਿੱਚ ਬਹੁਤ ਜ਼ਿਆਦਾ ਘੱਟ ਸੈਲਰੀ ਆ। ਸਾਡੀ ਬੇਨਤੀ ਆ ਸਰਕਾਰ ਨੂੰ ਵੀ ਜਲਦ ਤੋਂ ਜਲਦ ਸਾਡੇ ਨਾਲ ਮੀਟਿੰਗ ਦਾ ਸਮਾਂ ਸਾਨੂੰ ਦਿੱਤਾ ਜਾਵੇ, ਮੀਟਿੰਗ ਕੀਤੀ ਜਾਵੇ ਤੇ ਜਲਦ ਤੋਂ ਜਲਦ ਸਾਡੀ ਜਿਹੜੀ ਆ ਸੁਣਵਾਈ ਕੀਤੀ ਜਾਵੇ। ਘੱਟੋ ਘੱਟ 18,000 ਰੁਪਈਆ ਸਾਡੀ ਤਨਖਾਹ ਜਿਹੜੀ ਆ ਕੀਤੀ ਜਾਵੇ। ਤੇ ਇਸ ਸਬੰਧ ਵਿੱਚ ਜੇ ਸਾਡੀ ਜਲਦ ਤੋਂ ਜਲਦ ਸੁਣਵਾਈ ਨਾ ਕੀਤੀ ਗਈ ਤਾਂ ਫਿਰ ਅਸੀਂ ਕੋਠੀ ਦਾ ਘਿਰਾਓ ਜਿਹੜਾ ਵਾ ਅਗਲਾ ਕਰਾਂਗੇ।
ਕਿਹਦੀ ਕੋਠੀ ਦਾ ਘਿਰਾਓ ਕਰੋਗੇ?
ਅਸੀਂ ਜੀ ਅਗਲਾ ਜਿਹੜਾ ਕੋਠੀ ਦਾ ਘਿਰਾਓ, ਭਗਵੰਤ ਮਾਨ ਜੀ ਦੀ ਕੋਠੀ ਦਾ ਘਿਰਾਓ ਕਰਾਂਗੇ, ਕਿਉਂਕਿ ਸਿੱਖਿਆ ਮੰਤਰੀ ਜੀ ਦੀ ਕੋਠੀ ਦਾ ਘਿਰਾਓ ਅਸੀਂ ਦੋ ਵਾਰੀ ਕਰ ਚੁੱਕੇ ਹਾਂ ਤੇ ਉਹਨਾਂ ਨੇ ਵੀ ਸਾਨੂੰ ਲਾਰਿਆਂ ਦੇ ਵਿੱਚ ਹੀ ਰੱਖਿਆ, ਤੇ ਹੁਣ ਅਸੀਂ ਭਗਵੰਤ ਮਾਨ ਜੀ ਦੀ ਕੋਠੀ ਦਾ ਘਿਰਾਓ ਕਰਾਂਗੇ ਜੀ। ਧੰਨਵਾਦ।